हर तरह की खबर देखने के लिए Dastak time news.
ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਆਲੂ ਨਿਊਟਰੀ ਦੀ ਸਬਜ਼ੀ ਵਾਹਿਗੁਰੂ ਜੀ। ਠੰਡਾ ਜਲ ਛਕ ਕੇ ਜਾਣਾ ਵਾਹਿਗੁਰੂ ਜੀ।
ਆਓ ਵਾਹਿਗੁਰੂ ਜੀ, ਗਰਮਾ ਗਰਮ ਜਲੇਬੀਆਂ, ਗਰਮਾ ਗਰਮ। ਆਓ ਵਾਹਿਗੁਰੂ ਜੀ, ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਪੂੜੀਆਂ, ਆਲੂ ਨਿਊਟਰੀ ਦੀ ਸਬਜ਼ੀ, ਆ ਕੇ ਛਕੋ ਜੀ। ਵਾਹਿਗੁਰੂ ਜੀ, ਲੰਗਰ ਛਕ ਕੇ ਜਾਓ। ਗਰਮ ਗਰਮ ਪੂੜੀਆਂ, ਗਰਮ ਗਰਮ ਆਲੂ ਨਿਊਟਰੀ, ਗਰਮ ਗਰਮ ਜਲੇਬੀਆਂ, ਠੰਡਾ ਜਲ ਪੀ ਕੇ ਜਾਓ ਜੀ।
ਗਰਮੋ ਗਰਮ ਪੂਰੀਆਂ, ਗਰਮੋ ਗਰਮ ਛਕੇ ਜੀ, ਗਰਮ ਜਲੇਬੀਆਂ, ਠੰਡਾ ਜਲ ਛਕੋ ਜੀ, ਦੁੱਧ ਛਕੋ ਜੀ। ਗੁਰੂ ਦੇ ਭੰਡਾਰੇ ਚੱਲ ਰਹੇ ਜੀ। ਜੀ ਲੰਗਰ ਛਕੇ ਜੀ, ਆਲੂ ਨਿਊਟਰੀ ਸਬਜ਼ੀ, ਗਰਮ ਪੂਰੀਆਂ, ਗਰਮ ਜਲੇਬੀਆਂ, ਦੁੱਧ, ਠੰਡਾ ਜਲ ਛਕੇ ਮੇਰੇ ਵੀਰ ਭਾਜੀ। ਸੰਗਤ ਜੀ ਆ ਜਾਓ, ਮੇਰੇ ਵੀਰ ਭਾਜੀ ਆ ਜਾਓ।
ਜੀ ਮਹਾਰਾਜ ਜੀ, ਦਿਹਾੜਾ ਰੱਖੜ ਪੁੰਨਿਆ ਦਾ ਬਾਬੇ ਬਕਾਲਾ ਸਾਹਿਬ ਜੀ, ਇਹਦੇ ਬਾਰੇ ਕੀ ਮੈਸੇਜ ਦੇਣਾ ਸਮੂਹ ਸੰਗਤਾਂ ਨੂੰ ਜੀ?
ਇਹਨੇ ਤਸੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁੱਧ ਸਿੰਘ ਟੂਸੇ, ਸ੍ਰੀ ਮਾਛੀਵਾੜਾ ਸਾਹਿਬ, ਬੈਂਕ ਕਲੋਨੀ, ਸਮਰਾਲਾ ਰੋਡ। ਬਾਬਾ ਬਕਾਲਾ ਸਾਹਿਬ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਦੇਸ਼ ਧਰਤੀ ਹੈ। ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਪ ਸਥਾਨ ਹੈ। ਇੱਥੇ ਇੱਕ ਸੌ ਤੇ ਸੱਤ ਕੁ ਸਾਲ ਦੇ ਕਰੀਬ ਕਰੀਬ ਪਲੱਸ ਤਪ ਹੋਇਆ। ਅਸੀਂ ਸਾਰੇ ਸਿੱਖ ਕੌਮ ਇੱਕੋ ਹੀ ਗੱਲ ਜਾਣਦੇ ਹਾਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕੀਤਾ। ਬਸ ਇੱਥੋਂ ਤੱਕ ਸਾਡੀ ਕੌਮ ਸੀਮਤ ਹੈ। ਇੱਥੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ, ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਮਹਿਲ ਮਾਤਾ ਨਾਨਕੀ, ਉਹਨਾਂ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕਰਿਆ। ਧੰਨ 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 ਮਾਤਾ ਗੁਜਰ ਕੌਰ, ਜਗਤ ਮਾਤਾ ਗੁਜਰ ਕੌਰ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮਹਿਲ, ਜਿਨ੍ਹਾਂ ਨੇ ਆਪਣਾ ਆਪ ਤਿਆਗ ਕੇ ਗੁਰੂ ਚਰਨਾਂ ਨੂੰ ਸਮਰਪਿਤ ਹੋ ਕੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕਰਿਆ।
ਧੰਨ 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 ਮਾਮਾ ਕਿਰਪਾਲ ਚੰਦ ਜੀ, ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਚਰਨਾਂ ਵਿੱਚ ਰਹਿ ਕੇ ਤਨ ਮਨ ਧਨ ਦੇ ਨਾਲ ਸੇਵਾ ਨਿਭਾਈ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਤਪ ਕੀਤਾ। ਇਹ ਚਾਰ ਪਵਿੱਤਰ ਆਤਮਾ ਦੀ ਇਹ ਤਪ ਸਥਾਨ ਦੀ ਧਰਤੀ ਹੈ। ਜੋ ਜੋ ਇੱਥੇ ਪ੍ਰਾਣੀ ਕੋਈ ਮੰਗਦਾ, ਉਹ ਪ੍ਰਾਣੀ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਜੋੜ ਮੇਲਾ ਰੱਖੜ ਪੁੰਨਿਆਂ ਦਾ, ਰੱਖੜ ਪੁੰਨਿਆਂ ਦਾ ਜਿਹੜਾ ਜੋੜ ਮੇਲਾ ਇਹ ਪੰਥ ਨੇ ਇੱਥੇ ਰੱਖਿਆ। ਜਿਵੇਂ ਮਾਘੀ ਦਾ ਮੁਕਤਸਰ ਰੱਖਤਾ, ਵਿਸਾਖੀ ਦਾ ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ, ਇਸ ਤਰ੍ਹਾਂ ਅੱਡੋ ਅੱਡ ਵੰਡ ਦਿੱਤਾ, ਕਿਉਂਕਿ ਪੰਥ ਨੂੰ ਪਤਾ ਸੀ ਕਿ ਜੋੜ ਮੇਲਿਆਂ ਤੇ ਇਕੱਠ ਬਹੁਤ ਹੋਣਾ, ਤੇ ਉਹਨਾਂ ਅਲੱਗਾ ਅਲੱਗਾ ਇਤਿਹਾਸਾਂ ਨੂੰ ਸਾਰਿਆਂ ਨੂੰ ਇਕੱਤਰ ਕਰਕੇ ਜੋੜਿਆ। ਇਹ ਇੱਥੋਂ ਦਾ ਇਤਿਹਾਸ ਹੈ। ਰੱਖੜ ਪੁੰਨਿਆਂ ਤੇ ਇੱਥੇ ਵੱਡਾ ਜੋੜ ਮੇਲਾ ਲੱਗਦਾ। ਦੂਰ ਦੁਰਾਡੇ ਦੀਆਂ ਸੰਗਤਾਂ ਆਉਂਦੀਆਂ, ਸਾਡੀਆਂ ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ। ਅਸੀਂ ਸਾਢੇ ਉੱਨੀ ਹਜ਼ਾਰ ਲੜਕੀ ਵਿਆਹ ਚੁੱਕੇ ਹਾਂ। ਸਾਡੇ ਕੋਲ ਸੰਗਤ ਬੈਠੀ ਹੈ ਪਿੰਡ ਬਤਾਲਾ, ਬਾਬੇ ਪੱਲਾ ਸਾਹਿਬ ਦੀ ਸੰਗਤ, ਸਾਡੇ ਬਲਵਿੰਦਰ ਸਿੰਘ ਜੀ ਸੇਠ, ਉਹਨਾਂ ਦੇ ਨਾਲ ਦੇ ਸਾਰੇ ਸਾਥੀ। ਇਹ ਅਸੀਂ ਜਿਹੜੇ ਵਿਆਹ ਇਹਨਾਂ ਦੇ ਸਹਿਯੋਗਾਂ ਦੇ ਨਾਲ S P Oberoi, Sardar Harcharan Singh ji Bhullar, D G P Punjab, D I G Punjab ਇਤਿਆਦਿਕ ਹੋਰ ਸੰਗਤਾਂ ਦੇ ਸਹਿਯੋਗ ਨਾਲ ਵਿਆਹੇ ਤੇ ਵਿਆਹ ਰਹੇ ਹਾਂ ਅੱਜ ਵੀ ਧੀਆਂ। ਹੁਣ ਅਸੀਂ ਭਾਈ ਸਰਜੀਤ ਸਿੰਘ, ਬੀਬੀ ਹਰਵਿੰਦਰ ਕੌਰ ਔਰ ਭਾਈ ਨਰਿੰਦਰ ਸਿੰਘ ਟਰੱਸਟ ਦੇ ਪ੍ਰਧਾਨ, ਭਾਈ ਹੀਰਾ ਸਿੰਘ ਜੀ ਮੀਤ ਟਰੱਸਟ ਦੇ ਪ੍ਰਧਾਨ, ਸਾਰੇ ਰਲ ਕੇ ਅਸੀਂ ਹੁਣ ਹਰ ਮਹੀਨੇ ਪੰਜਾਹ ਬੱਚਿਆਂ ਦੀਆਂ ਫੀਸਾਂ, ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਬੱਚਿਆਂ ਦੀਆਂ ਫੀਸਾਂ ਹਾਇਰ ਸੈਕੰਡਰੀ ਸਕੂਲ ਜੋ ਸਰਕਾਰੀ ਹੈ ਉਹਨਾਂ 'ਚ ਭਰ ਰਹੇ ਹਾਂ, ਜਿਹੜਾ ਕਰੀਬ ਕਰੀਬ ਪੌਣੇ ਦੋ ਤੋਂ ਦੋ ਲੱਖ ਰੁਪਈਆ ਖਰਚਾ ਆਉਂਦਾ, ਉਹ ਹਰ ਮਹੀਨੇ ਭਰ ਰਹੇ ਹਾਂ। ਜਿਹੜਾ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਚੁਰਾਨਵੇਂ ਇੱਕ ਚੁਹੱਤਰ ਨੱਬੇ ਅੱਠ ਪੰਜਾਹ, ਅੱਸੀ ਪੰਜ ਸੰਤਾਲੀ ਇਕਾਹਠ ਜ਼ੀਰੋ ਤੇਰਾਂ, ਛਿਆਨਵੇਂ ਚਾਰ ਸੌ ਛਿਆਹਠ ਪੈਂਤੀ ਦੋ ਇਕਵੰਜਾ, ਇਹ ਸਾਡੇ ਫੋਨ ਨੰਬਰ ਨੇ। ਕੋਈ ਸੰਪਰਕ ਕਰ ਸਕਦਾ, ਕੋਈ ਹਿੱਸਾ ਪਾ ਸਕਦਾ। ਮੈਂ ਸਭ ਦਾ ਧੰਨਵਾਦ ਕਰਦਾ, ਇੱਥੋਂ ਦੀਆਂ ਸੰਗਤਾਂ ਦਾ ਜਿਹੜੀਆਂ ਸਾਨੂੰ ਸਹਿਯੋਗ ਦੇ ਕੇ ਲੰਗਰ ਲਵਾਉਂਦੀਆਂ ਨੇ, ਤੇ ਪਿੰਡ ਬਤਾਲੇ ਦੀਆਂ ਸੰਗਤਾਂ, ਹੋਰ ਇਲਾਕੇ ਦੀਆਂ ਸੰਗਤਾਂ ਦਾ ਤਹਿ ਦਿਲੋਂ ਮੈਂ ਧੰਨਵਾਦੀ ਹਾਂ। ਬੰਬਈ ਦੀਆਂ ਸੰਗਤਾਂ, ਕੈਨੇਡਾ, ਅਮਰੀਕਾ, ਅਫਰੀਕਾ ਦੇਸ਼, ਅਮਰੀਕਾ ਨਹੀਂ ਅਫਰੀਕਾ ਦੇਸ਼, ਜਿੱਥੋਂ ਹਰ ਮਹੀਨੇ ਸਾਨੂੰ ਇੱਕ ਲੱਖ ਰੁਪਈਆ ਧਰਮ ਦੇ ਕਾਰਜਾਂ ਵਾਸਤੇ ਆਉਂਦਾ। ਅਫਰੀਕਾ ਦੇਸ਼ ਮਹਿੰਦਰ ਸਿੰਘ ਚਾਨਾ ਤੇ ਉੱਥੋਂ ਦੇ ਉਪ ਪ੍ਰਧਾਨ ਮੰਤਰੀ ਭੇਜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਚੈਨਲਾਂ ਰਾਹੀਂ ਆਪ ਜੀ ਨੂੰ ਗੁਰਬਾਣੀ, ਸੱਚੀ ਸੁੱਚੀ ਗੁਰਬਾਣੀ ਚੈਨਲ ਤੇ ਰੋਜ਼ ਰੋਜ਼ ਹਰ ਰੋਜ਼ ਜਿਹੜਾ ਚੈਨਲ ਹੈ, ਇਹਨਾਂ ਰਾਹੀਂ ਮੈਂ ਆਪ ਜੀ ਦਾ ਧੰਨਵਾਦ ਕਰ ਰਿਹਾ। Print media, press media, social media, T V media, ਸਾਰਿਆਂ ਰਾਹੀਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਖਾਲਸਾ ਜੀ, ਕੀ ਸੁਝਾਅ ਦੇਣਾ ਚਾਹੋਗੇ?
ਮੈਂ ਸੁਝਾਅ ਇਹ ਦੇਣਾ ਚਾਹੁੰਦਾ, ਜਿਹੜੇ ਮੇਰੇ ਭਰਾ ਬੈਠੇ ਐ, ਆਹ ਬੈਠੇ ਐ ਬੱਚੇ ਸਾਡੇ ਸਾਰੇ ਜਿਹੜੇ ਬੈਠੇ ਆ, ਮੈਂ ਇਹਨਾਂ ਤੋਂ ਇੱਕ ਇਹਨਾਂ ਦੇ ਰਾਹੀਂ ਮੈਸੇਜ ਦੇਣਾ ਹੁੰਦਾ ਕਿ ਤੁਸੀਂ ਸਾਰੇ ਨਾ ਸਾਡੀ ਬੇਨਤੀ ਮੰਨ ਕੇ, ਵੇਖੋ ਲੰਗਰ ਅਸੀਂ ਵੀ ਲਾਇਆ, ਅੱਜ ਵੀ ਬੜੇ ਪ੍ਰਕਾਰ ਦਾ ਲੰਗਰ ਲਾਓ ਜੀ ਸਦਕੇ। ਇਹ ਲੰਗਰ ਵੀਹ ਰੁਪਏ ਤੋਂ ਚੱਲਿਆ ਸੀ, ਪਰ ਲਾਇਆ ਗੁਰੂ ਅਮਰਦਾਸ ਨੇ ਹੈ, ਕਿਸੇ ਨੂੰ ਪਤਾ ਨਹੀਂ ਹੈਗਾ। ਵੀਹ ਰੁਪਏ ਦਾ ਲਾਇਆ ਸੀ ਗੁਰੂ ਅਮਰਦਾਸ ਨੇ। ਗੋਇੰਦਵਾਲ ਸਾਹਿਬ ਜਿਹੜਾ ਲੰਗਰ ਲਾਇਆ, ਸੌ ਗੱਡਾ ਰੋਜ਼ ਦਾ ਲੱਗਦਾ ਸੀ। ਅੱਜ ਸਾਨੂੰ ਇੱਕ ਪੀਪਾ ਤੇ ਇੱਕ ਬੋਰੀ ਦੇ ਕੇ ਨਾ ਕੋਈ ਇੱਕ ਥਾਪੜ ਦਾ ਫਿਰਦਾ ਕਿ ਮੈਂ ਬੜਾ ਵੱਡਾ ਤਾਨ। ਗੁਰੂ ਅਮਰਦਾਸ ਸਾਹਿਬ ਦੇ ਅਸਥਾਨ ਤੇ ਗੋਇੰਦਵਾਲ ਸਾਹਿਬ ਸੌ ਗੱਡਾ ਰੋਜ਼ ਦਾ ਲੱਗਦਾ ਸੀ ਤੇ ਸੌ ਹੀ ਗੱਡਾ ਲੈਣ ਲਾ ਕੇ ਇਹੋ ਜਿਹੇ ਦਾਨੀ ਖੜੇ ਹੁੰਦੇ, ਮਹਾਰਾਜ ਮੇਰੀ ਵਾਰੀ, ਮੇਰੀ ਵਾਰੀ, ਮੇਰੀ ਵਾਰੀ। ਲੰਗਰ ਲਾਓ ਜੀ ਸਦਕੇ, ਪਰ ਇੱਕ ਬੇਨਤੀ ਸੁਣੋ, ਦਵਾਈ ਦਵਾਓ ਤੇ ਪੜ੍ਹਾਈ ਕਰਾਓ, ਜਿਹੜੀ ਅਸੀਂ ਸ਼ੁਰੂ ਕਰ ਦਿੱਤੀ ਹੈ। ਅਸੀਂ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਇੱਕ ਕਾਲਜ ਉਹ ਖੋਲਾਂਗੇ ਦੋ ਚੌਂ ਸਾਲਾਂ 'ਚ ਟਰਸਟ ਦੇ ਮਾਧਿਅਮ ਦੇ ਰਾਹੀਂ, ਜਿੱਥੇ ਬੱਚਿਆਂ ਨੂੰ ਬਹੁਤ ਵੱਡੀ ਐਜੂਕੇਸ਼ਨ ਫ੍ਰੀ ਦਿਆਂਗੇ। ਵੱਡਾ ਕਾਲਜ ਖੋਲਾਂਗੇ, ਖੋਲਾਂਗੇ ਨਿਸ਼ਕਾਮ ਫ੍ਰੀ, ਕੋਈ ਫੀਸ ਨੋ, ਕਿਸੇ ਪ੍ਰਕਾਰ ਦਾ ਕੋਈ ਖਰਚਾ ਬੱਚਿਆਂ ਦਾ ਨਹੀਂ, ਉਹ ਵਰਦੀ ਨਹੀਂ, ਫਰਾ ਫ੍ਰੀ। ਉਹ ਅਸੀਂ ਅਜੇ ਅਗਲੀ ਵਿਚਾਰ ਹੈ। ਹੁਣ ਅਸੀਂ ਜਲਦੀ ਇੱਕ ਹੰਬੋਵਾਲ ਪਿੰਡ ਹੈ, ਜਿੱਥੇ ਬੱਚੀਆਂ ਸੋਲਾਂ ਪੰਦਰਾਂ ਸੋਲਾਂ ਕਿਲੋਮੀਟਰ ਤੋਂ ਤੁਰ ਕੇ ਆਉਂਦੀਆਂ ਜਾਂ ਸਾਈਕਲ ਰਾਹੀਂ ਆਉਣ ਦਾ ਜਾਂ ਬੱਚਿਆਂ ਦੇ ਆਉਣ ਦਾ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ ਹੈ। ਉਹਨਾਂ ਨੂੰ ਅਸੀਂ ਜਲਦੀ ਇੱਕ ਦੋ ਮਹੀਨੇ 'ਚ ਬਵੰਜਾ ਸੀਟਰ ਬੱਸ ਦੇ ਰਹੇ ਹਾਂ। ਉਹਦੀ ਸਾਰੀ ਖਰਚਾ ਆਪ ਕਰਾਂਗੇ, ਬੱਸ ਵੀ ਆਪ ਦਿਆਂਗੇ, ਬੱਚਿਆਂ ਨੂੰ ਲਿਆ ਕੇ ਪੜ੍ਹਾਵਾਂਗੇ ਤਾਂ ਕਿ ਸਾਡੀਆਂ ਧੀਆਂ ਪੜ੍ਹ ਕੇ ਉੱਚੇ ਅਹੁਦਿਆਂ ਤੇ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
हर तरह की खबर देखने के लिए Dastak time news.